ਤੁਸੀਂ ਇੱਕ ਸ਼ਾਟ ਮਾਰ ਕੇ ਦੇਖੋ।
ਸੀ ਤੇ ਇਹਨਾਂ ਨੂੰ ਕਿਹਾ ਸੀ ਪੱਚੀ ਲੱਖ ਰੁਪਏ ਦੇ ਦਿਓ।
ਕਿ ਮੋਗਾ ਜ਼ਿਲ੍ਹੇ ਦਾ ਬਾਘਾ ਪੁਰਾਣਾ ਹਲਕਾ ਜਿਹੜਾ ਹੈਗਾ ਫਰੌਤੀਆਂ ਤੇ ਨਾਲ ਦੀ ਨਾਲ ਜਿਹੜਾ ਹੈਗਾ ਖੇਡ ਘੁਟਾਲਾ ਦੇ ਤਹਿਤ ਚਰਚਾ ਦੇ ਵਿੱਚ ਹੈ ਤੇ ਪੁਲਿਸ ਪ੍ਰਸ਼ਾਸਨ ਵੀ ਆਪਦੀ ਡਿਊਟੀ ਬਾਖੂਬੀ ਨਿਭਾ ਰਿਹਾ, ਕਿਉਂਕਿ ਲੋਕਾਂ ਨੂੰ ਪ੍ਰੋਟੈਕਸ਼ਨ ਦੇਣੀ, ਲੋਕਾਂ ਦੀ ਸੁਰੱਖਿਆ ਕਰਨੀ ਪੁਲਿਸ ਪ੍ਰਸ਼ਾਸਨ ਤੇ ਖਾਸ ਕਰਕੇ ਸਰਕਾਰ ਦਾ ਜਿਹੜਾ ਹੈਗਾ ਅਹਿਮ ਪੱਖ ਹੁੰਦਾ, ਅਹਿਮ ਸਰਕਾਰ ਦਾ ਸਰਕਾਰ ਦਾ ਪਹਿਲਾ ਫਰਜ਼।
ਉਹ ਇਹਨਾਂ ਨੇ ਅਸੀਂ ਇਹਨਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਇਹਨਾਂ ਨੂੰ ਗਾਰਡ ਪ੍ਰੋਵਾਈਡ ਕਰਾਤਾ ਸੀਗਾ ਤੇ ਇਹਨਾਂ ਨੇ ਪੈਸੇ ਨਹੀਂ ਦਿੱਤੇ ਉਹਨੂੰ। ਉਸ ਤੋਂ ਬਾਅਦ ਫਿਰ ਉਹਨੇ ਦੋ ਕੁ ਮਹੀਨੇ ਠਹਿਰ ਕੇ ਮਈ ਦੇ ਵਿੱਚ ਆ ਗੇਟ ਤੇ ਫਾਇਰ ਕਰਾਤਾ ਸੀਗਾ। ਉਹ ਉਹ ਫਾਇਰਿੰਗ ਇਨਸੀਡੈਂਟ 'ਚ ਅਸੀਂ ਜਿਹੜੇ ਬੰਦੇ ਇਨਵੋਲਵ ਸੀ, ਉਹ 'ਚੋਂ ਦੋ ਬੰਦੇ ਫੜ ਲਏ। ਇੱਕ ਬੰਦਾ ਹਜੇ ਕਾਬੂ ਨਹੀਂ ਆਇਆ। ਜਿਹਦਾ ਮੋਟਰਸਾਈਕਲ ਦਿੱਤਾ ਸੀ ਤੇ ਜਿਹਨੇ ਫਾਇਰ ਕੀਤਾ ਸੀ, ਉਹ ਫੜ ਲਏ ਸੀ। ਇੱਕ ਬੰਦਾ ਜਿਹੜਾ ਨਾਲ ਆਇਆ ਸੀ, ਉਹ ਨਹੀਂ ਫੜਿਆ ਗਿਆ ਸੀ।
ਮਾੜੀ ਮੁਸਤਫਾ ਤੋਂ ਸਰਪੰਚ ਦੇ ਲਈ ਮੈਂ ਸਿੰਘ ਕਲਿਆਣ।
ਉਹ ਇਹ ਗੱਲ ਮਈ ਜੂਨ ਦੀ ਹੈਗੀ ਹੈ। ਉਸ ਤੋਂ ਬਾਅਦ ਹੁਣ ਜਿਹੜਾ ਅੱਜ ਇਨਸੀਡੈਂਟ ਹੋਇਆ, ਇਹ ਉਸੇ ਲੜੀ 'ਚ ਹੀ ਇਨਸੀਡੈਂਟ ਹੈਗਾ, ਉਸੇ ਲੜੀ 'ਚ ਇਨਸੀਡੈਂਟ ਇਹ ਹੈਗਾ। ਇਸ 'ਚ ਅੱਜ ਪਹਿਲਾਂ ਦੋ ਬੰਦੇ ਮੋਟਰਸਾਈਕਲ ਤੇ ਆਏ, ਗਲੀ ਦੇ ਦੂਸਰੇ ਪਾਸੇ ਚਲੇ ਗਏ, ਫਿਰ ਉੱਥੋਂ ਘੁੰਮ ਕੇ ਵਾਪਸ ਆ ਕੇ ਆਉਂਦੇ ਹੋਏ ਉਹਨਾਂ ਨੇ ਇੱਕ ਫਾਇਰ ਕੀਤਾ। ਇਹ ਸਿਰਫ ਡਰਾਉਣ ਲਈ ਕੀਤਾ ਗਿਆ, ਕੋਈ ਇਹਦਾ ਮਾਰਨ ਦੀ ਅੰਦੇਸ਼ਾ ਨਹੀਂ ਸੀਗਾ, ਕਿਉਂਕਿ ਬਾਹਰੋਂ ਤੁਰੇ ਜਾਂਦੇ ਨੇ ਫਾਇਰ ਕੀਤਾ, ਕੋਈ ਏਮ ਕਰਕੇ ਕਿਸੇ ਤੇ ਨਹੀਂ ਇਹ ਕੀਤਾ ਗਿਆ ਫਾਇਰ। ਜਿਸ ਚੋਂ ਫਾਇਰਿੰਗ ਇਨਸੀਡੈਂਟ 'ਚ ਜਦੋਂ ਫਾਇਰ ਕੀਤਾ ਤਾਂ ਉਹ ਸ਼ੀਸ਼ਾ ਟੁੱਟਿਆ, ਸ਼ੀਸ਼ੇ ਦਾ ਇੱਕ ਪਾਰਟ ਸਪਲਿੰਟਰ ਟੁੱਟ ਕੇ ਉਹ ਬਾਂਹ 'ਚ ਵੜ ਗਿਆ। ਉਸ ਕਰਕੇ ਉਹਦੇ ਮਾਮੂਲੀ ਇੰਜਰੀ ਹੋਈ ਹੈ ਤੇ ਉਹਦਾ ਇਲਾਜ ਚੱਲ ਰਿਹਾ। ਬਾਕੀ ਇਹਦੇ ਬਿਆਨ ਤੇ ਅਸੀਂ ਪਰਚਾ ਦਰਜ ਕਰਾਂਗੇ ਅਣਪਛਾਤੇ ਬੰਦਿਆਂ ਦੇ ਖਿਲਾਫ। ਤੇ ਜਿਹੜਾ ਸ਼ਾ ਇਹ ਸ਼ਾਨਦੀਪ ਹੈਗਾ, ਉਹਦੇ ਪੇਰੈਂਟਸ ਵੀ ਦੀ ਵੀ ਇਨਵੋਲਵਮੈਂਟ ਇਸ 'ਚ ਹੈਗੀ ਹੈ, ਕਿਉਂਕਿ ਉਹਨਾਂ ਨੇ ਸ਼ੱਕ ਜ਼ਾਹਿਰ ਕੀਤਾ ਵੀ ਇਹੀ ਇਹਨਾਂ ਨੇ ਹੀ ਰੈਕੀ ਕਰਵਾਈ ਹੈਗੀ ਹੈ ਸਾਰੀ ਚੀਜ਼ ਦੀ ਤੇ ਇਹੀ ਪੈਸੇ ਇਹਨਾਂ ਨੇ ਹੀ ਲੈਣੇ ਸੀਗੇ। ਇਸ ਕਰਕੇ ਉਹਨਾਂ ਦਾ ਵੀ ਨਾਮ, ਉਹਦੇ ਪਰਿਵਾਰ ਦਾ ਨਾਮ ਵਿੱਚ ਪਾਇਆ।
ਸਰ, ਸੁਰੱਖਿਆ ਦੇ ਵਿੱਚ ਕਿੰਨੇ ਮੁਲਾਜ਼ਮ ਤੈਨਾਤ ਸੀ?
ਇਹਨਾਂ ਦਾ ਨਾਲ ਇੱਕ ਮੁਲਾਜ਼ਮ ਇਹਨਾਂ ਨੂੰ ਦਿੱਤਾ ਹੋਇਆ ਜੀ ਪਿਛਲੇ ਸਾਲ ਤੋਂ,
ਜਿਹੜਾ ਮੁਲਾਜ਼ਮ ਸੀਗਾ, ਕੀ ਨਾਮ ਉਹਦਾ, ਕੀ ਜ਼ਖਮੀ?
ਮਲਕੀਤ ਸਿੰਘ।
Home guard.
Sir, ਤੁਸੀਂ ਤੇ ਕਹਿ ਰਹੇ ਹੋ ਵੀ ਜਿਹੜਾ ਕੱਚ ਵੱਜਿਆ ਪਰ ਲੋਕਾਂ ਦੇ ਦੱਸਣ ਮੁਤਾਬਕ ਉਹਦੇ ਬਾਂਹ ਦੇ ਵਿੱਚ ਫਾਇਰਿੰਗ, ਜਿਹੜਾ ਫਾਇਰ ਵੱਜਿਆ ਬਾਂਹ ਦੇ ਵਿੱਚ।
ਜੀ, ਨਹੀਂ ਵੱਜਿਆ ਜੀ ਫਾਇਰ, ਉਹ ਅਸੀਂ ਉਹਦਾ ਕਰਾ ਲਿਆ ਸਾਰਾ। ਉਹ ਮਤਲਬ ਫਾਇਰ ਲਾਈਨ 'ਚ ਹੀ ਨਹੀਂ ਸੀਗਾ, ਉਹਦਾ ਸ਼ੀਸ਼ਾ ਜ਼ਰੂਰ ਵੱਜਿਆ ਉਹਦੇ ਸ਼ੀਸ਼ਾ ਔਰ ਕਾਫੀ ਹੋ ਸਕਦਾ ਡੂੰਘਾ ਚਲਾ ਗਿਆ, ਉਹ ਫਾਇਰ ਨਹੀਂ ਲੱਗਿਆ।
ਹੁਣ ਤੱਕ ਦੀ ਜਾਂਚ ਦੇ ਵਿੱਚ ਕੀ ਕੁਝ ਸਾਹਮਣੇ ਆਇਆ ਜੀ?
ਇਹੀ ਸਾਹਮਣੇ ਆਇਆ ਜੀ, ਫਾਇਰ ਕਰਕੇ ਗਏ ਨੇ, ਅਸੀਂ ਕਾਬੂ ਕਰਾਂਗੇ ਇਹਨਾਂ ਨੂੰ।
ਹੁਣ ਤੱਕ ਕਿੰਨੇ ਬੰਦੇ ਜਿਹੜੇ ਰਾਉਂਡ ਅਪ ਕੀਤੇ ਆ?
ਕੋਈ ਰਾਉਂਡ ਅਪ ਨਹੀਂ।
ਇੱਕ ਅ, ਆਪਣੇ ਅ, ਪੁਲਿਸ ਦੀ ਗੱਡੀ ਸੀਗੀ, ਉਹਦੇ ਵਿੱਚ ਸਾਨੂੰ ਭਿਣਕ ਪਈ ਵੀ ਵੀ ਕੋਈ ਬੰਦਾ ਉਹਦੇ ਵਿੱਚ ਰਾਉਂਡ ਅਪ ਕੀਤਾ ਹੋਇਆ ਜੀ।
ਬੰਦੇ ਤਾਂ ਇੱਥੋਂ ਬਹੁਤ, ਗੱਡੀਆਂ ਤਾਂ ਬਹੁਤ ਆਉਣਗੀਆਂ, ਐਸਪੀਡੀ ਸਾਹਿਬ ਵੀ ਆਏ ਸੀ, ਸਾਰੇ ਅਫਸਰ ਆਏ ਸੀ, ਇਹੋ ਜਿਹਾ ਕੋਈ ਹਜੇ ਕੋਈ ਅਰੈਸਟ ਨਹੀਂ।
ਕਿ ਸਰ ਜਿਹੜੀ ਅ, ਜਿਹੜੀ ਸੀਸੀਟੀਵੀ ਕੈਮਰੇ ਦੀ ਕੋਈ ਰਿਕਾਰਡਿੰਗ ਸਾਹਮਣੇ ਆਈ ਸਰ?
ਰਿਕਾਰਡਿੰਗ ਉਹ ਕਰ ਰਹੇ ਆ, ਡੀਵੀਆਰ ਲੈ ਕੇ ਗਏ ਆ ਅਸੀਂ, ਉਹ ਡੀਵੀਆਰ ਦੇਖਿਆ ਜਾ ਰਿਹਾ, ਉਸ 'ਚ ਦੇਖਦੇ ਹਾਂ।